ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਨੂੰ ਪਤਾ ਹੈ ਕਿ ਕਿਸਾਨ ਭਰਾਵਾਂ ਵੱਲੋਂ ਕਿ ਜੋ ਸੈਂਟਰ ਸਰਕਾਰ ਵੱਲੋਂ ਜੋ ਮੰਗਾਂ ਮੰਨੀਆਂ ਹੋਈਆਂ ਸੀ ਦੋ ਸਾਲ ਪਹਿਲਾਂ ਤੇ ਅਮਲ ਵਿੱਚ ਲਿਆਉਣ ਵਾਸਤੇ ਸੰਘਰਸ਼ ਕੀਤਾ ਜਾ ਰਿਹਾ ਹੈ। ਸੰਭੂ ਬਾਰਡਰ ਦੇ ਉੱਪਰ ਜੋ ਕਿਸਾਨ ਜਥੇਬੰਦੀਆਂ ਦੀ ਅਗਵਾਈ ਦੇ ਵਿੱਚ ਮੋਰਚਾ ਲੱਗਿਆ ਹੈ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਆਪਣਾ ਕੌਮੀ ਫਰਜ਼ ਸਮਝਦੇ ਹੋਏ, ਅਕਸਰ ਇਹੀ ਗੱਲ ਕਰਦੇ ਆ ਕਿ ਇਹ ਹੁੰਦੀ ਹੈ ਕੌਮੀਅਤ, ਇਹ ਹੁੰਦੀ ਹੈ ਇਨਸਾਨੀਅਤ, ਇਹ ਹੁੰਦਾ ਫਰਜ਼। ਜੋ ਸੰਸਥਾ ਕੌਮ ਦੀ ਵਾੜ ਹੈ, ਕੌਮ ਦੀ ਪਹਿਰੇਦਾਰੀ ਕਰਦੀ ਹੈ, ਕੌਮ ਦੀ ਰਾਖੀ ਕਰਦੀ ਹੈ ਤੇ ਜਦੋਂ ਵੀ ਕੌਮ ਨੂੰ ਲੋੜ ਪੈਂਦੀ ਹੈ, ਚਾਹੇ ਮਾਨਵਤਾ ਵਾਸਤੇ, ਮਾਨਵਤਾ ਦੇ ਭਲੇ ਵਾਸਤੇ ਹਮੇਸ਼ਾ ਤਤਪਰ ਰਹਿੰਦੀ ਹੈ। ਚਾਹੇ ਬਾਹਰਲੇ ਤੋਂ ਇੱਥੋਂ ਤੱਕ ਕਿ ਨੇਪਾਲ ਚ ਹੜ੍ਹ ਆਏ ਹੈ ਤਾਂ ਸ਼੍ਰੋਮਣੀ ਕਮੇਟੀ ਪਹੁੰਚੀ ਹੈ, ਕਸ਼ਮੀਰ ਹੋਵੇ, ਕੰਨਿਆ ਕੁਮਾਰੀ, ਕਿਤੋਂ ਵੀ ਮਾਨਵਤਾ ਨੂੰ ਭੀੜ ਪੈਂਦੀ ਹੈ। ਪਰ ਖਾਸ ਕਰ ਜਦੋਂ ਸਾਡੇ ਪੰਜਾਬ ਦੀ, ਪੰਜਾਬ ਦੇ ਕਿਸਾਨਾਂ ਦੀ ਗੱਲ ਆਉਂਦੀ ਹੈ ਤਾਂ ਸ਼੍ਰੋਮਣੀ ਕਮੇਟੀ ਹਰ ਵਕਤ ਤਤਪਰ ਹੈ। ਆ ਤੁਸੀਂ ਵੇਖਿਆ ਸੰਭੂ ਬਾਰਡਰ ਦੇ ਉੱਪਰ ਲੰਗਰ ਚੱਲ ਰਿਹਾ ਹੈ, ਪਰ ਨਾਲ ਦੁੱਖ ਆ ਰਿਹਾ, ਅਫਸੋਸ ਹੋ ਰਿਹਾ ਹੈ ਕਿ ਜਦੋਂ ਪਿਛਲਾ ਦੋ ਹਜ਼ਾਰ ਵੀਹ ਦਾ ਸੰਘਰਸ਼ ਸੀ, ਉਦੋਂ ਸਾਡੀ ਸੰਸਥਾ ਨੇ ਦਿੱਲੀ ਤੱਕ ਜੋ ਹਰਿਆਣੇ ਦੇ ਗੁਰੂ ਘਰ ਹੈ, ਜੋ ਦਿੱਲੀ ਦੇ ਗੁਰੂ ਘਰ ਹੈ, ਕਿਉਂਕਿ ਦਿੱਲੀ ਦੇ ਗੁਰੂ ਘਰਾਂ ਦਾ ਪ੍ਰਬੰਧ ਸਿੱਖ ਕੌਮ ਦੀ ਜਥੇਬੰਦੀ ਸ਼੍ਰੋਮਣੀ ਅਕਾਲੀ ਦਲ ਕੋਲੇ ਸੀ, ਤਾਂ ਦਿੱਲੀ ਬਾਰਡਰਾਂ ਦੇ ਉੱਪਰ ਦੋ ਸਾਲ ਹਰ ਇੱਕ ਪ੍ਰਕਾਰ ਦੀ ਸੇਵਾ ਸੰਗਤ ਦੀ ਕੀਤੀ, ਚਾਹੇ ਲੰਗਰਾਂ ਦੀ ਹੋਵੇ, ਰਿਹਾਇਸ਼ਾਂ ਦੀ ਹੋਵੇ ਜਾਂ ਕੇਸ ਲੜਨ ਦੀ ਹੋਵੇ ਜਾਂ ਕੋਈ ਹੋਰ। ਤੇ ਹਰਿਆਣੇ ਦੇ ਵਿੱਚ ਤੁਸੀਂ ਵੇਖਿਆ, ਹਰਿਆਣੇ ਦੇ ਵਿੱਚ ਵੀ ਜਿੰਨੇ ਗੁਰੂ ਘਰ ਸੀ ਲੰਗਰ ਚੱਲਦੇ ਸੀ, ਰਿਹਾਇਸ਼ਾਂ ਦਾ ਪ੍ਰਬੰਧ ਸੀ। ਠੀਕ ਹੈ, ਸੰਘਰਸ਼ ਆਪਾਂ ਜਿੱਤ ਲਿਆ ਉਦੋਂ, ਕਾਲੇ ਕਾਨੂੰਨ ਵਾਪਸ ਕਰਾ ਤੇ, ਪਰ ਸੈਂਟਰ ਸਰਕਾਰ ਨੇ ਜਿਵੇਂ ਸਿੱਖ ਕੌਮ ਨੇ ਐਮਰਜੈਂਸੀ ਦਾ ਵਿਰੋਧ ਕੀਤਾ ਸੀ, ਸਿੱਖ ਕੌਮ ਨੇ ਤੇ ਖਮਿਆਜਾ ਭੁਗਤਣਾ ਪਿਆ। ਇਸ ਦਿੱਲੀ ਤਖਤ ਨੇ ਸਾਡੇ ਤੇ ਆਪਰੇਸ਼ਨ ਦਰਬਾਰ ਸਾਹਿਬ ਤੇ ਟੈਂਕ ਤੋਪ ਚਾੜ੍ਹੇ। ਅਸੀਂ ਕਿਸਾਨੀ ਬਿੱਲ ਵਾਪਸ ਕਰਾ ਤੇ ਚੌਦਾਂ ਤੋਂ ਲੈ ਕੇ ਜੋ ਹੈਂਕੜਬਾਜ਼ ਮੋਦੀ ਆਪਣੇ ਆਪ ਨੂੰ ਤਾਕਤਵਰ ਪ੍ਰਧਾਨ ਮੰਤਰੀ ਕਹਾ ਜਾਂਦਾ ਸੀ ਵੀ ਜੋ ਮੈਂ ਲਫ਼ਜ਼ ਮੂੰਹ ਚੋਂ ਕੱਢਤਾ ਉਹ ਇਲਾਹੀ ਹੁਕਮ ਹੈ, ਤਾਂ ਉੱਨੀ ਵੀਹ ਦੇ ਇੱਕ ਦੇ ਵਿੱਚ ਜਾ ਕੇ ਪੰਜਾਬ ਦੇ ਕਿਸਾਨਾਂ ਨੇ, ਸਿੱਖ ਕੌਮ ਨੇ ਉਹ ਵਾਪਸ ਕਰਵਾਏ। ਕਿਹਦੇ ਕਰਕੇ? ਜੋ ਸਾਡਾ ਸਿਧਾਂਤ ਸੀ ਬਾਬੇ ਨਾਨਕ ਦਾ, ਵੀਹ ਰੁਪਈਆਂ ਵਾਲੇ ਲੰਗਰ ਦਾ, ਜਿਸ ਨੂੰ ਸਾਡਾ ਅੱਜ ਦਾ ਮੁੱਖ ਮੰਤਰੀ ਵਾਰ-ਵਾਰ ਕਹਿ ਰਿਹਾ ਹੈ ਕਿ ਗੋਲਕਾਂ 'ਚ ਮੱਥਾ ਟੇਕਣਾ, ਡੋਨੇਸ਼ਨ ਦੇਣੀ ਬੰਦ ਕਰ ਦਿਓ। ਕਿਸ ਨੂੰ ਚੈਲੰਜ ਕਰ ਰਿਹਾ ਹੈ? ਗੁਰੂ ਨਾਨਕ ਦੇ ਸਿਧਾਂਤ ਨੂੰ, ਸਿੱਖ ਕੌਮ ਨੂੰ। ਪਰ ਸਿੱਖ ਕੌਮ ਪਿੱਛੇ ਨਹੀਂ ਹਟੀ, ਜੋ ਉਸ ਫਲਸਫੇ ਤੇ ਚੱਲਦੀ ਰਹੀ, ਆਪਾਂ ਉਹ ਮੋਰਚਾ ਜਿੱਤਿਆ। ਪਰ ਉਸ ਤੋਂ ਬਾਅਦ ਦਿੱਲੀ ਤਖਤ ਨੇ ਆਪਾਂ ਨੂੰ ਸਬਕ ਸਿਖਾਉਣ ਵਾਸਤੇ, ਆਪਾਂ ਗੁੰਮਰਾਹ ਹੋ ਜੰਨੇ ਆ, ਭੁਲੇਖੇ ਚ ਆ ਜੰਨੇ ਆ, ਅਕਾਲੀ ਦਲ ਨੂੰ ਪੰਜਾਬ ਅਤੇ ਸਿੱਖ ਕੌਮ ਤੋਂ ਵੱਖਰਾ ਸਮਝਣ ਲੱਗੇ ਨੇ ਕਈ ਵਾਰ ਦਿੱਲੀ ਦੇ ਪ੍ਰਚਾਰ 'ਚ ਗੁੰਮਰਾਹ ਹੋ ਕੇ। ਤੁਸੀਂ ਵੇਖਿਆ ਦਿੱਲੀ ਤਖਤ ਨੂੰ ਟੱਕਰ ਦੇਣ ਵਾਸਤੇ ਜਿੱਥੇ ਅਕਾਲੀ ਦਲ ਦੇ ਮੈਂਬਰ ਪਾਰਲੀਮੈਂਟ ਬਠਿੰਡਾ ਤੋਂ ਕੈਬਨਿਟ ਮੰਤਰੀ ਭਾਰਤ ਸਰਕਾਰ ਬੀਬਾ ਹਰਸਿਮਰਤ ਕੌਰ ਨੇ ਸੰਤਾਲੀ ਤੋਂ ਬਾਅਦ ਪਹਿਲੀ ਵਾਰ ਹੋਇਆ ਕਿ ਦੇਸ਼ ਦੀ ਪਾਰਲੀਮੈਂਟ ਦੇ ਵਿੱਚ ਅਸਤੀਫਾ ਦਿੱਤਾ ਕਿ ਤੁਸੀਂ ਸਾਡੇ ਕਿਸਾਨਾਂ ਨਾਲ ਧੱਕਾ ਕਰ ਰਹੇ ਹੋ, ਸਾਨੂੰ ਤੁਹਾਡੀਆਂ ਵਜ਼ੀਰੀਆਂ ਦੀ ਲੋੜ ਨਹੀਂ। ਠੀਕ ਹੈ, ਅਸੀਂ ਸੰਘਰਸ਼ ਜਿੱਤ ਲਿਆ, ਪਰ ਉਸ ਤੋਂ ਬਾਅਦ ਜੋ ਖਮਿਆਜਾ ਭੁਗਤਣਾ ਪਿਆ, ਜੋ ਸਾਡੇ ਤੇ ਅਤਿਆਚਾਰ ਕੀਤਾ, ਸਾਡੀ ਚੁਣੀ ਹੋਈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਦਿੱਲੀ ਤਖਤ ਨੇ ਅਕਾਲੀ ਦਲ ਤੋਂ, ਸਿੱਖ ਕੌਮ ਤੋਂ ਖੋਹ ਲਈ। ਕਿਉਂ ਖੋਹ ਲਈ? ਉਹਨਾਂ ਨੂੰ ਪਤਾ ਸੀ ਅੱਜ ਵਰਗੇ ਹਾਲਾਤ ਭਵਿੱਖ 'ਚ ਬਣ ਸਕਦੇ ਐ, ਜੋ ਬਣੇ ਹੋਏ ਐ, ਜੋ ਦਿੱਲੀ ਅੱਜ ਕਮੇਟੀ ਨਹੀਂ ਖੜ ਸਕਦੀ। ਅਸੀਂ ਸਾਡੀ ਹਰਿਆਣਾ ਕਮੇਟੀ ਖੋਹੀ, ਆਪਾਂ ਚੁੱਪ ਰਹੇ ਵੀ ਖਮਣੀ ਅਕਾਲੀ ਦਲ ਦਾ ਮਸਲਾ, ਇੱਕ ਜਥੇਬੰਦੀ ਦਾ ਮਸਲਾ ਨਹੀਂ, ਖਾਲਸਾ ਜੀ ਕੌਮ ਦਾ ਮਸਲਾ ਸੀ। ਅੱਜ ਹਰਿਆਣੇ ਦੇ ਗੁਰੂ ਘਰ ਤੁਸੀਂ ਵੇਖ ਲਓ, ਜਿੱਥੇ ਫੌਜ ਬੈਠੀ ਹੈ, ਜਿੱਥੇ ਪੁਲਿਸ ਬੈਠੀ ਹੈ, ਜਿਹੜੇ ਗੁਰੂ ਘਰਾਂ ਵਿੱਚੋਂ ਲੰਗਰ ਆਉਂਦੇ ਸੀ, ਜਿਹੜੇ ਗੁਰੂ ਘਰਾਂ ਵਿੱਚੋਂ ਰਹਿਣ ਦਾ ਪ੍ਰਬੰਧ ਹੋ ਰਿਹਾ ਸੀ, ਉੱਥੇ ਫੌਜ ਪੁਲਿਸ ਬੈਠੀ ਹੈ। ਕਿਉਂ? ਕਿਉਂਕਿ ਕੌਮ ਕੋਲੋਂ ਦਿੱਲੀ ਤਖਤ ਨੇ ਉਹ ਕਮੇਟੀ ਖੋਹ ਲਈ, ਕਿਉਂਕਿ ਵੀਹ ਵਾਲੇ ਸੰਘਰਸ਼ 'ਚ ਉਹ ਗੁਰੂ ਘਰਾਂ ਦੇ ਵਿੱਚੋਂ ਵੱਡੀ ਸਪੋਰਟ ਮਿਲੀ ਸੀ। ਐਂ ਤੁਸੀਂ ਵੇਖਿਆ ਕਿ ਪਟਨਾ ਸਾਹਿਬ ਬੋਰਡ ਖੋਹ ਲਿਆ, ਹਜੂਰ ਸਾਹਿਬ ਬੋਰਡ ਖੋਹ ਲਿਆ। ਇਹ ਭਰਾਵੋ ਇਸ ਕਰਕੇ ਖੋਹੇ ਜਾਂਦੇ ਆ ਕਿ ਪੰਜਾਬ ਦੇ ਲੋਕ ਬਾਗੀ ਨੇ, ਪੰਜਾਬ ਦੇ ਲੋਕ ਯੋਧੇ ਨੇ, ਪੰਜਾਬ ਦੇ ਲੋਕ ਸੰਘਰਸ਼ੀਲ ਨੇ। ਹਮੇਸ਼ਾ ਜਦੋਂ ਸੰਘਰਸ਼ ਦੀ ਲਹਿਰ ਉੱਠੀ ਹੈ, ਪੰਜਾਬ 'ਚ ਉੱਠੀ ਹੈ ਤੇ ਉਹਦੀ ਸਪੋਰਟ ਤੇ ਪਿੱਠ ਤੇ ਖੜਦੀ ਹੈ ਸਿੱਖ ਕੌਮ, ਸਿੱਖ ਕੌਮ ਦੀਆਂ ਸੰਸਥਾਵਾਂ, ਤੇ ਉਹਨਾਂ ਨੂੰ ਡੈਮੇਜ, ਕਮਜ਼ੋਰ ਇਹ ਦਿੱਲੀ ਤਖਤ ਇਸ ਕਰਕੇ ਕਰ ਰਿਹਾ ਹੈ ਕਿ ਇਹੋ ਜਿਹੇ ਸੰਘਰਸ਼ਾਂ 'ਚ ਜਦੋਂ ਲੋੜ ਪੈਂਦੀ ਹੈ, ਹਰਿਆਣਾ ਕਮੇਟੀ, ਦਿੱਲੀ ਕਮੇਟੀ, ਹੋਰ ਕਮੇਟੀਆਂ ਖੜ ਨਾ ਸਕਣ। ਪਰ ਸਾਡੀ ਕੌਮ ਦਾ ਸਿਧਾਂਤ ਬਹੁਤ ਉੱਚਾ, ਫਲਸਫਾ ਬਹੁਤ ਉੱਚਾ ਹੈ। ਤਾਂਹੀਓ ਅਸੀਂ ਮੁਗਲ ਨਾਲ ਲੜੇ, ਅੰਗਰੇਜ਼ ਨਾਲ ਲੜੇ ਤੇ ਜਿਨ੍ਹਾਂ ਨੂੰ ਆਜ਼ਾਦ ਕਰਾਇਆ, ਸੰਤਾਲੀ ਤੋਂ ਲੈ ਕੇ ਅੱਜ ਤੱਕ ਲੜ ਰਹੇ ਹਾਂ, ਲੜਦੇ ਰਹਾਂਗੇ। ਦਿੱਲੀ ਤਖਤ ਨੂੰ ਇਹ ਦੱਸਣਾ ਚਾਹੁੰਦੇ ਆ ਕਿ ਮੰਨੂ ਸਾਡੀ ਦਾਤਰੀ, ਅਸੀਂ ਮੰਨੂ ਦੇ ਸੋਏ, ਜਿਉਂ-ਜਿਉਂ ਮੰਨੂ ਵੱਢਦਾ ਅਸੀਂ ਦੂਣ ਸਵਾਇਆ ਹੋਏ। ਤੁਸੀਂ ਕੌਮ ਨੂੰ ਪਾੜਨ ਦੀ ਕੋਸ਼ਿਸ਼ ਕੀਤੀ, ਜਥੇਬੰਦੀਆਂ ਨੂੰ ਪਾੜਨ ਦੀ ਕੋਸ਼ਿਸ਼ ਕੀਤੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੋੜਨ ਦੀ ਕੋਸ਼ਿਸ਼ ਕੀਤੀ, ਅਕਾਲੀ ਦਲ ਨੂੰ ਡੈਮੇਜ ਕਰਨ ਦੀ ਕੋਸ਼ਿਸ਼ ਕੀਤੀ, ਪਰ ਕੌਮ ਅੱਜ ਫੇਰ ਤੁਹਾਨੂੰ ਲਲਕਾਰ ਰਹੀ ਹੈ।
ਬੋਲੇ ਸੋ ਨਿਹਾਲ।
ਇਸ ਕਰਕੇ ਚੰਗਾ ਹੋਊ ਕਿ ਸਾਡੀਆਂ ਮੰਗਾਂ ਮੰਨੀਆਂ ਜਾਣ। ਜਿਸ ਤਰ੍ਹਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀਆਂ ਨੇ ਬਹੁਤ ਵਧੀਆ ਫੈਸਲਾ ਲਿੱਤਾ, ਸਾਡੇ ਮੈਂਬਰ ਸਾਹਿਬ ਚੌਵੀ ਘੰਟੇ ਹਾਜ਼ਰ ਰਹਿ ਕੇ ਸੰਗਤਾਂ ਦੀ ਸੇਵਾ ਕਰ ਰਹੇ ਨੇ ਇੱਥੇ। ਸੋ ਇਸ ਕਰਕੇ ਹੋਰ ਵੀ ਮੈਂ ਆਵਾਜ਼ ਦਿੰਨਾ ਪੂਰੇ ਪੰਜਾਬ ਦੇ ਨੌਜਵਾਨਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ, ਦਿਨ ਦੋ ਚਾਰ ਬਾਕੀ ਹੈ, ਦਿਨ ਦੋ ਚਾਰ ਬਾਕੀ ਹੈ। ਦਿੱਲੀ ਤਖਤ ਬੜੀ ਤਕਨੀਕ ਬੜੀ ਚਲਾਕੀ ਨਾਲ ਚੋਣ ਜਾਬਤੇ ਦਾ ਬਹਾਨਾ ਲਾਉਣ ਨੂੰ ਫਿਰਦਾ ਹੈ, ਚੋਣ ਜਾਬਤੇ ਦਾ ਬਹਾਨਾ ਲਾਉਣ ਨੂੰ ਫਿਰਦਾ ਹੈ। ਆ ਦੋ ਚਾਰ ਦਿਨਾਂ ਦੇ ਵਿੱਚ ਪੰਜਾਬ ਦੇ ਵਿੱਚੋਂ, ਘਰ ਘਰ ਦੇ ਵਿੱਚੋਂ, ਪਿੰਡ ਪਿੰਡ ਦੇ ਵਿੱਚੋਂ, ਗਲੀ ਗਲੀ ਦੇ ਵਿੱਚੋਂ ਨੌਜਵਾਨ, ਬਜ਼ੁਰਗ, ਮਾਤਾਵਾਂ ਵੱਡੀ ਗਿਣਤੀ ਵੱਲ ਇੱਧਰ ਆਉਣ। ਇਹੀ ਸੁਨੇਹਾ ਜਾਵੇ ਦਿੱਲੀ ਤਖਤ ਨੂੰ ਕਿ ਪੰਜਾਬ ਆ ਰਿਹਾ ਹੈ। ਜਿਵੇਂ ਛੱਬੀ ਜਨਵਰੀ ਨੂੰ ਲਾਲ ਕਿਲੇ ਵੱਲ ਆਇਆ ਸੀ, ਦਿੱਲੀ ਵੱਲ ਆਇਆ ਸੀ, ਇਸੇ ਤਰ੍ਹਾਂ ਪੰਜਾਬ ਆ ਰਿਹਾ ਹੈ। ਸੋ ਮੈਂ ਬੇਨਤੀ ਕਰਦਾ ਜਥੇਬੰਦੀਆਂ ਨੂੰ, ਪਾਰਟੀਆਂ ਨੂੰ, ਧੜਿਆਂ ਨੂੰ ਕਿ ਠੀਕ ਹੈ ਵਖਰੇਵੇਂ ਹੋ ਸਕਦੇ ਹੈ, ਲੀਡਰਸ਼ਿਪ 'ਚ ਹੋ ਸਕਦੇ ਹੈ, ਪਰ ਇਸ ਸੰਘਰਸ਼ ਦੀ ਹਮਾਇਤ ਹਰ ਇੱਕ ਦੀ ਹੈ। ਹਰ ਇੱਕ ਦੇ ਮਨ 'ਚ ਐਮਐਸਪੀ ਮਿਲਣੀ ਚਾਹੀਦੀ ਹੈ, ਹਰ ਇੱਕ ਦੇ ਮਨ 'ਚ ਕਰਜ਼ਾ ਮਾਫੀ ਹੋਣੀ ਚਾਹੀਦੀ ਹੈ, ਹਰ ਇੱਕ ਦੇ ਮਨ ਦੇ ਵਿੱਚ ਹੈ ਕਿ ਸਵਾਮੀਨਾਥਨ ਦੀ ਰਿਪੋਰਟ ਲਾਗੂ ਹੋਣੀ ਚਾਹੀਦੀ ਹੈ। ਪਰ ਬੇਨਤੀ ਹੈ, ਕੋਈ ਸਮਾਂ ਹੁੰਦਾ ਕਿ ਗਿਲੇ ਸਿਕਵੇ ਢਿੱਡ 'ਚ ਰੱਖਣ ਦਾ, ਮਨ 'ਚ ਰੱਖਣ ਦਾ। ਅੱਜ ਆਪਾਂ ਇਹ ਨਾ ਕਹੀਏ ਕਿ ਸਾਡਾ ਕੇਡਰ ਨਾ ਚਲਿਆ ਜਾਵੇ, ਸਾਡੇ ਵਰਕਰ ਨਾ ਚਲੇ ਜਾਈਏ। ਨਹੀਂ, ਸਾਡਾ ਮੇਰਾ ਕੁਛ ਨਹੀਂ। ਹੁਣ ਕੌਮ ਦੀ, ਕਿਸਾਨਾਂ ਦੀ, ਪੰਜਾਬੀਆਂ ਦੀ ਅਣਖ ਦੀ ਲੜਾਈ ਹੈ। ਹੁਣ ਆਪਾਂ ਦਿੱਲੀ ਵੱਲ ਕੂਚ ਕਰੀਏ। ਇਹ ਭੁਲੇਖਾ ਨਾ ਰਹੇ ਦਿੱਲੀ ਨੂੰ ਕਿ ਪਾਟੋ ਧਾੜ ਹੈ, ਇਹ ਵਖਰੇਵੇਂ ਧਰਨੇ ਲਾ ਰਹੇ ਹੈ। ਕਿਉਂ ਆਪਾਂ ਵੇਖਿਆ ਉਹ ਸਮੇਂ ਵੀ ਜਦੋਂ ਦਿੱਲੀ ਆਏ ਸੀ, ਜੇ ਪੰਜਾਬ 'ਚ ਜੇ ਕੋਈ ਪ੍ਰੋਗਰਾਮ ਕਰਦਾ ਸੀ, ਆਪਾਂ ਨੂੰ ਇਹ ਲੱਗਦਾ ਸੀ ਕਿਤੇ ਦਿੱਲੀ ਵਾਲੇ ਸੰਘਰਸ਼ ਨੂੰ ਤਾਰਪੀਡੋ ਕੀਤਾ ਜਾ ਰਿਹਾ। ਅੱਜ ਵੀ ਜੇ ਆਪਾਂ ਵੱਖੋ ਵੱਖਰੇ ਪੰਜਾਬ ਪ੍ਰੋਗਰਾਮ ਕਰਦੇ ਹਾਂ, ਹਾਂ ਠੀਕ ਹੈ, ਪੰਜਾਬ ਸਰਕਾਰ ਨਾਲ ਗਿਲੇ ਹੈ ਕਿ ਸਾਡਾ ਨੈੱਟ ਬੰਦ ਕਰਤਾ, ਤੁਸੀਂ ਨਿੱਕੀ ਨਿੱਕੀ ਗੱਲ ਤੇ ਸੁਪਰੀਮ ਕੋਰਟ, ਹਾਈ ਕੋਰਟ ਜਾਂਦੇ ਹੋ, ਅੱਜ ਤੁਸੀਂ ਜਾ ਨਹੀਂ ਰਹੇ। ਸਾਡੇ ਤੇ ਗੋਲੀਆਂ ਵਰ੍ਹਾਈਆਂ ਜਾ ਰਹੀਆਂ, ਪੰਜਾਬ ਸਰਕਾਰ ਚੁੱਪ ਹੈ। ਸਾਨੂੰ ਪਤਾ ਹੈ ਕਿ ਪੰਜਾਬ ਸਰਕਾਰ ਵੀ ਟੇਢੇ ਢੰਗ ਨਾਲ ਮਿਲੀ ਹੈ, ਪਰ ਆਪਾਂ ਦਿੱਲੀ ਜਿੱਤ ਲਈਏ, ਇਹ ਨਿੱਕੀ ਚੀਜ਼ ਹੈ, ਇਹ ਛੋਟੀ ਚੀਜ਼ ਹੈ। ਪੰਜਾਬ ਸਰਕਾਰ, ਪੰਜਾਬ ਦੇ ਮੁੱਖ ਮੰਤਰੀ ਨੂੰ ਜਦੋਂ ਮਰਜ਼ੀ ਘੇਰ ਸਕਦੇ ਆ, ਜਦੋਂ ਮਰਜ਼ੀ ਹਿਸਾਬ ਲੈ ਸਕਦੇ ਆ, ਪਰ ਅੱਜ ਵੱਡੀ ਲੜਾਈ ਹੈ, ਅੱਜ ਦਿੱਲੀ ਵੱਲ ਲੜਾਈ ਹੈ। ਜਿਸ ਤਰ੍ਹਾਂ ਵੱਡੀਆਂ ਕੁਰਬਾਨੀਆਂ ਪਹਿਲਾਂ ਪਾਰਟੀਆਂ ਨੇ ਵੀ ਦਿੱਤੀਆਂ, ਮੈਂ ਦੱਸਿਆ ਸ਼੍ਰੋਮਣੀ ਅਕਾਲੀ ਦਲ ਨੇ ਭਾਈਵਾਲਤਾ ਤੋੜੀ, ਮਿਨਿਸਟਰੀ ਛੱਡੀ, ਤੇ ਅੱਜ ਜੇ ਆਪਾਂ ਜਥੇਬੰਦੀਆਂ ਇਹ ਰੱਖਾਂਗੇ ਕਿ ਇਹ ਕੱਲਾ ਡੱਲੇਵਾਲ ਸਾਹਿਬ ਦੀ ਕਾਲ ਹੈ ਜਾਂ ਕੱਲੀ ਪੰਧੇਰ ਸਾਹਿਬ ਦੀ ਕਾਲ ਹੈ ਜਾਂ ਕੱਲੀ ਫੂਲ ਸਾਹਿਬ ਦੀ ਕਾਲ ਹੈ, ਇਹ ਆਪਣ ਕਿਤੇ ਨਾ ਕਿਤੇ ਬੇਇਨਸਾਫੀ ਹੋਊ। ਠੀਕ ਹੈ, ਗੁਰੂ ਕਲਾ ਵਰਤਾਉਂਦਾ ਹੈ। ਜਿਸ ਤਰ੍ਹਾਂ ਦੀਪ ਸਿੱਧੂ ਨੇ ਕਿਹਾ ਸੀ ਨਾ ਕਿ ਜੇ ਆਪਾਂ ਜੰਗ ਦੇ ਮੈਦਾਨ 'ਚ ਤਕੜੇ ਆ ਤਾਂ ਟੇਬਲ ਤੇ ਵੀ ਤਕੜੇ ਆ। ਅੱਜ ਤਿੰਨ ਮੰਤਰੀ ਦਿੱਲੀ ਦੇ ਐਵੇਂ ਨਹੀਂ ਆਏ ਬੈਠੇ, ਇੱਥੇ ਜੰਗ ਦੇ ਮੈਦਾਨ 'ਚ ਆਪਾਂ ਤਕੜੇ ਆ, ਆਪਣਾ ਜਜ਼ਬਾ ਦਿੱਲੀ 'ਚ ਸੁਨੇਹਾ ਜਾ ਰਿਹਾ ਹੈ। ਸੋ ਇਸ ਕਰਕੇ ਗੁਰੂ ਕਲਾ ਵਰਤਾ ਰਿਹਾ ਹੈ, ਗੁਰੂ ਦੀ ਕਲਾ ਵਰਤ ਰਹੀ ਹੈ। ਸਮੇਂ ਸਮੇਂ ਦੇ ਵਿੱਚ ਕੌਮ ਦੀ ਚੜ੍ਹਦੀ ਕਲਾ ਹੁੰਦੀ ਹੈ। ਚਾਹੇ ਕਰੋਨਾ ਕਾਲ ਆਇਆ ਉਦੋਂ ਕੌਮ ਦੀ ਚੜ੍ਹਦੀ ਕਲਾ ਹੋਈ, ਚਾਹੇ ਕਿਸਾਨੀ ਬਿੱਲ ਆਏ, ਹੈਂਕੜਬਾਜ਼ ਅਮਿਤ ਸ਼ਾਹ ਤੇ ਮੋਦੀ ਦਾ ਜੋ ਜੇਤੂ ਰਥ ਸੀ ਉਹਨੂੰ ਰੋਕਿਆ। ਅੱਜ ਫੇਰ ਜੇ ਮੋਦੀ ਇੱਕ ਧਰਮ ਦਾ, ਇੱਕ ਫਿਰਕੇ ਦਾ ਸਪੋਰਟ ਲੈਣਾ ਚਾਹੁੰਦਾ ਹੈ, ਆਪਣੇ ਆਪ ਨੂੰ ਬੜਾ ਤਾਕਤਵਰ ਕਹਾਉਣਾ ਚਾਹੁੰਦਾ ਹੈ, ਤਾਂ ਪੰਜਾਬ ਦੇ ਕਿਸਾਨਾਂ ਨੇ, ਸਿੱਖਾਂ ਨੇ ਦੱਸਤਾ ਕਿ ਇੱਥੇ ਬੋਤਾ ਸਿੰਘ ਤੇ ਗਰਜਾ ਸਿੰਘ ਦੇ ਵਾਰਸ ਹੈਗੇ ਨੇ।
ਬੋਲੇ ਸੋ ਨਿਹਾਲ।
ਸੋ ਇਸ ਕਰਕੇ ਬੇਨਤੀ ਹੈ ਕਿ ਆਪਾਂ ਵੱਡੀ ਗਿਣਤੀ ਦੇ ਵਿੱਚ ਦਿੱਲੀ ਕੂਚ ਵੱਲ ਪਹੁੰਚੀਏ। ਬਹੁਤ ਸੜਕਾਂ ਵਿਹਲੀਆਂ ਪਈਆਂ, ਤੁਸੀਂ ਵੇਖਿਆ ਫਤਿਹਾਬਾਦ ਵਾਲੀ, ਸਰਦੂਲਗੜ੍ਹ ਵਾਲੀ, ਆਪਾਂ ਉੱਧਰ ਵੀ ਜਾ ਸਕਦੇ ਹਾਂ, ਪਰ ਆ ਦੋ ਵੱਡੇ ਮੋਰਚੇ ਖਨੌਰੀ ਤੇ ਸ਼ੰਭੂ, ਵੱਡੀ ਗਿਣਤੀ ਵਿੱਚ ਪਹੁੰਚੀਏ। ਇਹੀ ਨੌਜਵਾਨਾਂ ਨੂੰ ਅਪੀਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਜਿੰਦਾਬਾਦ।